ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ ਗਾਂਧੀ ਗਰਾਊਂਡ ਤੋਂ, ਜਿੱਥੇ ਕਿ 15 ਅਗਸਤ ਅਤੇ 26 ਜਨਵਰੀ ਦਾ ਦਿਹਾੜਾ ਮਨਾਇਆ ਜਾਂਦਾ ਹੈ ਔਰ ਬਾਕੀ ਦੇ 364 ਦਿਨ ਮਿਊਨਿਸਪਲ ਕਮੇਟੀ ਔਰ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਵੀ ਸਾਫ਼ ਸਫਾਈ ਦਾ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ। ਹੁਣ ਤੱਕ ਵੀ ਜਿਹੜੀ ਸਾਫ਼ ਸਫਾਈ ਇੱਥੇ ਨਹੀਂ ਕਰਵਾਈ ਗਈ, ਤਕਰੀਬਨ 1:30 ਵੱਜ ਚੁੱਕਾ ਹੈ ਔਰ ਇੱਥੇ ਬਾਥਰੂਮ ਹੋਣ ਕਾਰਨ ਆਮ ਪਬਲਿਕ ਨੂੰ ਵੀ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਔਰ ਜੇ ਦੂਜੇ ਪਾਸੇ ਗੱਲ ਕਰੀਏ ਪਬਲਿਕ ਕਾਲਜ ਸਮਾਣਾ ਦੀ, ਬਹੁਤ ਵੱਡਾ ਖਿਆਲ ਰੱਖਿਆ ਜਾਂਦਾ ਹੈ ਇੱਥੋਂ ਦੀ ਮੈਨੇਜਮੈਂਟ ਕਮੇਟੀ ਵੱਲੋਂ ਔਰ ਬਹੁਤ ਵੱਡਾ ਗਰਾਊਂਡ ਹੈ ਪਬਲਿਕ ਕਾਲਜ ਸਮਾਣਾ ਦਾ ਖੇਡ ਮੈਦਾਨ, ਕਿਉਂਕਿ ਇੱਥੇ ਅਕਸਰ ਹੀ ਜਿਹੜੀਆਂ ਸਾਲ ਦੇ ਵਿੱਚ ਗੇਮਾਂ ਵਗੈਰਾ ਹੁੰਦੀਆਂ ਰਹਿੰਦੀਆਂ ਨੇ, ਹੋਰ ਵੀ ਫੈਸਟੀਵਲ ਜਿਹੜੇ ਹੁੰਦੇ ਰਹਿੰਦੇ ਨੇ। ਔਰ ਗਰਾਊਂਡ ਦੀਆਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ, ਕਿੰਨੀ ਸਾਫ਼ ਸਫਾਈ ਇਸ ਗਰਾਊਂਡ ਦੇ ਵਿੱਚ। ਸੋ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਸਾਫ਼ ਸਫਾਈ ਗਾਂਧੀ ਗਰਾਊਂਡ ਸਮਾਣਾ ਵਿਖੇ ਵੀ ਹੋਣੀ ਚਾਹੀਦੀ ਹੈ ਬਾਕੀ ਦੇ ਦਿਨਾਂ ਦੇ ਵਿੱਚ ਵੀ।